ਹੋ ਰਹੇ ਨੇ। ਭਾਈ ਜੋਗਾ ਸਿੰਘ ਦੇ ਵਿਆਹ ਦੀ ਤਿਆਰੀ ਹੋਈ। ਪੂਰੇ ਸ਼ਹਿਜ਼ਾਦਿਆਂ ਦੇ ਵਾਂਗ ਜੋਗਾ ਸਿੰਘ ਦੀ ਬਰਾਤ ਚੜ੍ਹੀ। ਅੱਗੇ ਲੜਕੀ ਵਾਲਿਆਂ ਨੇ ਵੀ ਗੁਰੂ ਦਾ ਪਿਆਰਾ ਜਾਣ ਕੇ, ਗੁਰੂ ਦਾ ਸੇਵਕ ਜਾਣ ਕੇ ਬੜੀ ਆਓ ਭਗਤ ਕੀਤੀ, ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। ਜਿਸ ਵੇਲੇ ਮਿਲਣੀ ਹੋਈ, ਲੰਗਰ ਪਾਣੀ ਛਕਿਆ, ਹੋ ਗਿਆ। ਅੰਮ੍ਰਿਤ ਵੇਲੇ ਜੋਗਾ ਸਿੰਘ ਦੇ ਆਨੰਦ ਕਾਰਜਾਂ ਦੀ ਤਿਆਰੀ ਸ਼ੁਰੂ ਹੋ ਗਈ। ਹੁਣ ਤੇ ਆਪਾਂ ਹੋਰ ਹੀ ਰਿਵਾਜ ਚਲਾ ਦਿੱਤੇ। ਹੁਣ ਤਾਂ ਆਪਾਂ ਸਾਰੀਆਂ ਪੁਰਾਤਨ ਮਰਿਆਦਾ ਭੁੱਲ ਗਏ। ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ, ਕਹਿਣਾ ਤੇ ਨਹੀਂ ਚਾਹੀਦਾ, ਲੇਕਿਨ ਸੱਚੀ ਗੱਲ ਕਹਿਣੀ ਪਵੇਗੀ। ਪਹਿਲਾਂ ਦੋਨਾਂ ਪਰਿਵਾਰਾਂ ਨੂੰ ਫਿਕਰ ਹੁੰਦਾ ਸੀ ਕਿਤੇ ਦਿਨ ਚੜ੍ਹ ਨਾ ਜਾਵੇ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਕਰਵਾ ਦਈਏ। ਹੁਣ ਨਾ ਕੁੜੀ ਵਾਲਿਆਂ ਨੂੰ ਫਿਕਰ ਹੈ, ਨਾ ਮੁੰਡੇ ਵਾਲਿਆਂ ਨੂੰ ਫਿਕਰ ਹੈ। ਹੁਣ ਜਿਹੜੇ ਸਾਡੇ ਵਰਗਿਆਂ ਨੇ ਆਨੰਦ ਕਾਰਜ ਕਰਵਾਉਣੇ ਹੁੰਦੇ ਨੇ, ਉਹਨਾਂ ਨੂੰ ਫਿਕਰ ਹੁੰਦਾ ਕਿਤੇ ਦਿਨ ਛਿਪ ਨਾ ਜਾਵੇ, ਦਿਨ ਛਿਪਣ ਤੋਂ ਪਹਿਲਾਂ ਆਨੰਦ ਕਾਰਜ ਕਰਵਾ ਦਈਏ। 12-1 ਵਜੇ ਤੱਕ ਡੀਜੇ ਲਾ ਕੇ ਨੱਚੀ ਟੱਪੀ ਜਾਣਗੇ, ਸਵੇਰੇ ਉੱਠਦੇ ਨਹੀਂ। 1 ਵਜੇ ਬਰਾਤ ਚੜ੍ਹਦੀ ਆ, 12 ਵਜੇ। ਨਾ ਉਧਰ ਦਾ ਸਮਾਂ, ਨਾ ਉਧਰ ਦਾ ਸਮਾਂ। ਇੱਕ ਹੋਰ ਨਵਾਂ ਰਿਵਾਜ ਸ਼ੁਰੂ ਕਰ ਲਿਆ। ਕਈ 2 ਦਿਨ ਪਹਿਲਾਂ ਹੀ ਜਾ ਕੇ ਆਨੰਦ ਕਾਰਜ ਕਰਵਾ ਆਉਂਦੇ ਨੇ। 2 ਦਿਨ ਪਹਿਲਾਂ ਹੀ। ਅੱਜ ਬਰਾਤ ਹੈ, ਅੱਜ ਤੋਂ 2 ਦਿਨ ਪਹਿਲਾਂ ਜਾ ਕੇ ਆਨੰਦ ਕਾਰਜ ਕਰਵਾ ਕੇ ਲੜਕੀ ਨੂੰ ਉਹਦੇ ਘਰ ਛੱਡ ਆਏ, ਆਪ ਆਪਣੇ ਘਰ ਆ ਗਏ। ਹੁਣ ਵੀ ਸਿਸਟਮ ਇਹੀ ਚੱਲ ਰਿਹਾ ਨਾ। ਕਈ ਵਾਰ ਆਪਾਂ ਕਹਿੰਦੇ ਆ ਸਾਝਰੇ ਆਨੰਦ ਕਾਰਜ ਕਰਵਾਉਣੇ ਨੇ, ਸਵੇਰੇ ਗਏ, ਆਨੰਦ ਕਾਰਜ ਕਰਵਾਏ, ਲੜਕੀ ਆਪਣੇ ਘਰ ਤੇ ਲੜਕਾ ਆਪਣੇ ਘਰ। ਜਦ ਕਿ ਮਰਿਆਦਾ ਦੇ ਤੌਰ ਤੇ ਜਦੋਂ ਆਨੰਦ ਕਾਰਜ ਹੋ ਗਏ, ਬੱਚੀ ਆਪਣੇ ਮਾਤਾ ਪਿਤਾ ਦੇ ਘਰੋਂ ਵਿਦਿਆ ਹੋ ਕੇ ਸਹੁਰੇ ਘਰ ਦੇ ਵਿੱਚ ਆਉਂਦੀ ਹੈ। ਅਸੀਂ ਸਿਰਫ ਆਪਣੇ ਸੁੱਖ ਸਹੂਲਤ ਵੇਖ ਲਏ। ਹੁਣ ਤੇ ਸਾਡੀਆਂ ਆਪਣੀਆਂ ਮਰਿਆਦਾ, ਜੇ ਕੋਈ ਕਵੇਗਾ ਤੇ ਉਹਨੂੰ ਆਪਾਂ ਕਹਿ ਦਿੰਦੇ ਤੂੰ ਜ਼ਿਆਦਾ ਸਿਆਣਾ। ਬਸ ਇਹੀ ਗੱਲ ਕਹਿ ਕੇ ਹਰੇਕ ਨੂੰ ਚੁੱਪ ਕਰਾ ਦਿੰਦਾ, ਤੈਨੂੰ ਜ਼ਿਆਦਾ ਪਤਾ, ਤੂੰ ਵੱਡਾ ਗਿਆਨੀ ਆ ਗਿਆ। ਆਮ ਤੌਰ ਤੇ ਕਿਹਾ ਜਾਂਦਾ ਇਹ ਗੱਲਾਂ। ਜਿਹੜਾ ਸਮੇਂ ਦੇ ਨਾਲ ਕਾਰਜ ਹੁੰਦਾ, ਇੱਕ ਗੱਲ ਹੋਰ ਹੈ, ਜਦੋਂ ਆਨੰਦ ਕਾਰਜ ਹੁੰਦੇ ਨੇ ਨਾ, ਅਜੇ ਗੱਡੀ ਚੋਂ ਨਿਕਲਦੇ ਨੇ, ਆਉਣ ਸਾਰ ਪਹਿਲੇ ਕਹਿਣਗੇ, ਭਾਈ ਸਾਹਿਬ ਜੀ ਫਟਾਫਟ ਕੰਮ ਨਿਬੇੜ ਦਿਓ। ਹੁਣ ਤੁਸੀਂ ਸਿਆਣੇ ਬੈਠੇ ਹੋ, ਸੂਝਵਾਨ, ਪੜ੍ਹੇ ਲਿਖੇ, ਕੰਮ ਕਿਹਦਾ ਨਿਬੇੜਦੇ ਹੁੰਦੇ ਆ?
ਜਦੋਂ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਆਪਾਂ ਇਹ ਗੱਲ ਕਹਿ ਦਈਏ ਕਿ ਫਟਾਫਟ ਕੰਮ ਨਿਬੇੜ ਦਿਓ, ਸਾਨੂੰ ਕਾਹਲੀ ਹੈ, ਫਿਰ ਥੋੜ੍ਹਾ ਸਮਾਂ ਹੀ ਲੱਗਦਾ। ਕਿਤੇ ਪੰਚਾਇਤਾਂ ਜੁੜ ਗਈਆਂ, ਕੋਰਟ ਕਚਹਿਰੀ ਗਏ, ਫਿਰ ਉਦੋਂ ਬਾਅਦ ਕੰਮ ਨਿਬੜ ਜਾਂਦਾ। ਗੁਰੂ ਕਹਿੰਦਾ, ਲੈ ਸੱਜਣਾ, ਤੂੰ ਕਹਿੰਦਾ ਸੀ ਕੰਮ ਨਿਬੇੜ ਦੇ, ਛੇਤੀ ਛੇਤੀ ਹੀ ਨਿਬੜ ਗਿਆ। ਇੱਦਾਂ ਨਹੀਂ ਕਰਨਾ ਚਾਹੀਦਾ। ਜਿਹੜੀ ਮਰਿਆਦਾ ਉਹ ਮਰਿਆਦਾ ਹੈ। ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦੇ ਦੀਵਾਨ ਸਜੇ, ਕੀਰਤਨ ਹੋਏ। ਹੁਣ ਤੇ ਸਾਨੂੰ ਗੁਰੂ ਦੀ ਹਜ਼ੂਰੀ ਵਿੱਚ ਆਨੰਦ ਕਾਰਜਾਂ ਤੇ ਅੱਧਾ ਘੰਟਾ ਬੈਠਣਾ ਬੜਾ ਔਖਾ ਹੋ ਜਾਂਦਾ। ਅੰਮ੍ਰਿਤ ਵੇਲੇ ਪਹਿਲਾਂ ਆਸਾ ਜੀ ਦੀ ਵਾਰ ਦੇ ਕੀਰਤਨ ਹੋਏ, ਉਸ ਤੋਂ ਬਾਅਦ ਆਨੰਦ ਕਾਰਜਾਂ ਦੀ ਤਿਆਰੀ ਹੋਈ, ਆਨੰਦ ਕਾਰਜ ਸ਼ੁਰੂ ਹੋ ਗਏ। ਭਾਈ ਜੋਗਾ ਸਿੰਘ ਸਤਿਗੁਰਾਂ ਦੇ ਸਨਮੁਖ ਬੈਠਾ ਹੈ, ਲੜਕੀ ਵੀ ਸਤਿਗੁਰਾਂ ਦੇ ਸਨਮੁਖ ਲੈ ਕੇ ਆਏ। ਰਾਗੀ ਸਿੰਘਾਂ ਨੇ ਆਨੰਦ ਕਾਰਜ ਸ਼ੁਰੂ ਕੀਤੇ। ਜਿਸ ਵੇਲੇ